ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਹਰਿ ਹਰਿ ਚਰਨ ਰਿਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਜੁਗ ਹੋ ਜੁਗ ਅਟਲ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਵਰਤੀ ਹੈ, ਜੋ ਸਤਿਗੁਰੂ ਪਾਤਸ਼ਾਹ ਜੀ ਨੇ ਦਇਆ ਕਿਰਪਾ ਕਰਕੇ, ਰਹਿਮਤ ਕਰਕੇ ਅੰਮ੍ਰਿਤ ਵੇਲੇ ਆਪਣੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਬੈਠਣ ਦਾ ਸੁਭਾਗ ਸਮਾਂ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਸਤ ਸੰਗਤ ਦੀਆਂ ਅਮੋਲਕ ਘੜੀਆਂ ਬਖਸ਼ਿਸ਼ ਹੋਈਆਂ ਹਨ। ਸਰਬੱਤ ਦੇ ਭਲੇ ਦੀ ਗੁਰੂ ਚਰਨਾਂ 'ਚ ਅਰਦਾਸ ਹੋਈ ਉਪਰੰਤ ਸਤਿਗੁਰੂ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਆਪਣੇ ਤਖਤ ਤੇ ਪ੍ਰਕਾਸ਼ਮਾਨ ਹੋ ਕਰਕੇ ਰੱਬੀ ਬਾਣੀ, ਕਲਿਆਣਕਾਰੀ ਬਾਣੀ, ਧੁਰ ਕੀ ਬਾਣੀ, ਇਸ ਜੀਵਨ ਨੂੰ ਸਵਾਰਨ ਵਾਸਤੇ ਜੋ ਪਾਤਸ਼ਾਹ ਜੀ ਨੇ ਬਾਣੀ ਵਿੱਚ ਹੁਕਮਨਾਮਾ ਬਖਸ਼ਿਸ਼ ਕੀਤਾ ਹੈ, ਆਪ ਜੀ ਨੇ ਪਾਵਨ ਪਵਿੱਤਰ ਸ਼ਬਦ ਸ਼ਰਵਣ ਕੀਤਾ। ਅੱਜ ਦਾ ਪਾਵਨ ਪਵਿੱਤਰ ਮੁਖਵਾਕ ਟੋਡੀ ਰਾਗ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੈ। ਇਹ ਸ਼ਬਦ ਅੰਦਰ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਬਖਸ਼ਿਸ਼ ਰਹਿਮਤ ਉਪਦੇਸ਼ ਮੇਰੀ ਤੁਹਾਡੀ ਝੋਲੀ ਪਾਇਆ, ਸਾਹਿਬ ਕਹਿੰਦੇ ਨੇ ਜਿਹੜੇ ਜੀਵ ਪਰਮਾਤਮਾ ਦੇ ਚਰਨਾਂ ਨਾਲ ਜੁੜਦੇ ਹਨ, ਜਿਹੜੇ ਜੀਵ ਪਰਮਾਤਮਾ ਦੇ ਭਾਵ ਸ਼ਬਦ ਨਾਲ ਜੁੜਦੇ ਹਨ, ਉਹ ਆਪਣੇ ਜੀਵਨ ਦੇ ਕਾਜ ਨੂੰ ਸਫਲਾ ਕਰ ਲੈਂਦੇ ਨੇ। ਕਾਜ ਦੋ ਤਰ੍ਹਾਂ ਦਾ ਹੈ, ਇੱਕ ਸੰਸਾਰੀ ਆ, ਇੱਕ ਨਿਰੰਕਾਰੀ ਹੈ। ਇੱਕ ਤਨ ਦਾ ਕਾਜ ਹੈ, ਇੱਕ ਮਨ ਦਾ ਕਾਜ ਹੈ। ਤਨ ਨੂੰ ਸਵਾਰਨ ਵਾਸਤੇ ਤੇ ਬੜੇ ਸਲਾਹਕਾਰ ਡਾਕਟਰ ਵੀ ਮਿਲ ਜਾਣਗੇ, ਤਨ ਨੂੰ ਕਿਵੇਂ ਸ਼ਿੰਗਾਰਿਆ ਜਾ ਸਕਦਾ ਹੈ, ਕਿਵੇਂ ਸੋਹਣਾ ਕੀਤਾ ਜਾ ਸਕਦਾ ਹੈ, ਪਰ ਮਨ ਨੂੰ ਸ਼ਿੰਗਾਰਨ ਵਾਲਾ ਕੇਵਲ ਤੇ ਕੇਵਲ ਇੱਕੋ ਹੀ ਆ, ਉਹ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ। ਜੇ ਕੋਈ ਮਨ ਦੀ ਅਵਸਥਾ ਨੂੰ ਠੀਕ ਕਰ ਸਕਦਾ ਹੈ ਜਾਂ ਮਨ ਨੂੰ ਸੋਹਣਾ ਕਰ ਸਕਦਾ ਹੈ, ਉਹ ਕੇਵਲ ਤੇ ਕੇਵਲ ਸਤਿਗੁਰੂ ਪਾਤਸ਼ਾਹ ਗੁਰੂ ਕਾ ਸ਼ਬਦ ਹੈ। ਗੁਰੂ ਕੀ ਬਾਣੀ ਸਾਡੇ ਮਨ ਨੂੰ ਸੰਬੋਧਨ ਕਰਦੀ ਹੈ।
ਮਨ ਮਾਨੋ ਇਹ ਸਰੀਰ ਅੰਦਰ ਐਵੇਂ ਆ, ਸਰੀਰ ਅੰਦਰ ਬਾਕੀ ਇੰਦਰੇ ਵੀ ਨੇ। ਮਨ ਐਵੇਂ ਆ ਵੀ ਜਿਵੇਂ ਇੱਕ ਰੇਲ ਗੱਡੀ ਹੋਵੇ, ਉਹਦੇ ਡੱਬੇ ਹੋਣ ਤੇ ਇੱਕ ਉਹਦਾ ਇੰਜਣ ਹੁੰਦਾ ਏ, ਜਿੱਧਰ ਇੰਜਣ ਜਾਂਦਾ ਏ ਬਾਕੀ ਡੱਬੇ ਉੱਧਰ ਉੱਧਰ ਜਾਣਗੇ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਅੰਦਰ ਜਿਹੜਾ ਮਨ ਆ ਨਾ, ਸਾਡੇ ਇਹ ਤਨ ਰੂਪੀ ਗੱਡੀ ਨੂੰ ਚਲਾਉਣ ਵਾਲਾ, ਇਹ ਇੰਦਰੀਆਂ ਨੂੰ ਚਲਾਉਣ ਵਾਲਾ, ਇਹ ਮਨ ਰੂਪੀ ਇੱਕ ਇੰਜਣ ਹੈ। ਇੰਜਣ ਜਿੱਧਰ ਜਾਏਗਾ ਬਾਕੀ ਡੱਬੇ ਉੱਧਰ ਜਾਂਦੇ ਨੇ। ਭਾਵ ਮਨ ਜਿੱਧਰ ਪ੍ਰੇਰੇਗਾ, ਇਹ ਅੱਖਾਂ ਨੇ, ਨੱਕ ਆ, ਜ਼ਬਾਨ ਆ, ਕੰਨ ਆ। ਮਨ ਸੋਹਣਾ ਏ, ਅੱਖਾਂ ਚਾਰ ਚੁਫੇਰੇ ਸੋਹਣਾ ਵੇਖਣਗੀਆਂ, ਵਿਕਾਰ ਨਹੀਂ ਵੇਖਣਗੀਆਂ, ਨਿਰੰਕਾਰ ਵੇਖਣਗੀਆਂ। ਮਨ ਦੀ ਦਿਸ਼ਾ ਸਹੀ ਹੈ, ਮਨ ਨਿੰਦਿਆ ਚੁਗਲੀ ਨਹੀਂ ਸੁਣੇਗਾ। ਇਹ ਜਿਹੜੇ ਕੰਨ ਨੇ, ਇਹਨਾਂ ਨੂੰ ਸ਼ਬਦ ਚੰਗਾ ਲੱਗੇਗਾ। ਮਨ ਦੀ ਦਿਸ਼ਾ ਸਹੀ ਹੈ, ਜ਼ੁਬਾਨ ਤੋਂ ਮਨੁੱਖ ਕੌੜੇ ਬੋਲ ਨਹੀਂ ਬੋਲੇਗਾ, ਮਿੱਠੇ ਬੋਲ ਬੋਲੇਗਾ। ਕਹਿਣ ਤੋਂ ਭਾਵ ਜਿਹੜੇ ਸਾਡੇ ਇਹ ਇੰਦਰੇ ਨੇ, ਇਹ ਮਨ ਦੇ ਪਿੱਛੇ ਚੱਲਦੇ ਨੇ। ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਗੁਰੂ ਚਰਨਾਂ ਨਾਲ ਜੁੜਦੇ ਨੇ, ਉਹ ਆਪਣੇ ਤਨ ਤੇ ਮਨ ਦੇ ਦੋਵੇਂ ਕਾਜ ਸੋਹਣੇ ਕਰ ਲੈਂਦੇ ਨੇ, ਭਾਵ ਆਪਣੀ ਜ਼ਿੰਦਗੀ ਨੂੰ ਸਫਲਾ ਕਰ ਲੈਂਦੇ ਨੇ। ਹਰ ਹਰ ਹਰੀ ਪ੍ਰਮਾਤਮਾ ਜਿਹੜਾ ਹਰ ਜਗ੍ਹਾ ਤੇ ਆ, ਇਹ ਨਹੀਂ ਵੀ ਕਿਸੇ ਇੱਕ ਜਗ੍ਹਾ ਤੇ ਆ ਪ੍ਰਮਾਤਮਾ। ਸਿੱਖੀ ਦੀ ਬੜੀ ਇਹ ਵਿਲੱਖਣਤਾ ਹੈ। ਅੱਜ ਤੋਂ ਬਾਅਦ ਪਹਿਲੇ ਕਿਸੇ ਨੇ ਕਹਿਤਾ ਪ੍ਰਮਾਤਮਾ ਸੱਤਵੇਂ ਅਸਮਾਨ ਤੇ, ਕੋਈ ਕਹਿੰਦਾ ਦੱਖਣ 'ਚ ਰਹਿੰਦਾ ਏ, ਕੋਈ ਕਹਿੰਦਾ ਏ ਪੱਛਮ 'ਚ ਰਹਿੰਦਾ ਏ, ਕੋਈ ਕਿਤੇ ਕੋਈ ਕਿਤੇ। ਪਰ ਗੁਰਮਤਿ ਸਾਨੂੰ ਇਹ ਦ੍ਰਿੜ ਕਰਾਉਂਦੀ ਆ ਕਿ ਕੋਈ ਐਸੀ ਥਾਂ ਨਹੀਂ ਜਿੱਥੇ ਉਹ ਪ੍ਰਮਾਤਮਾ ਨਹੀਂ ਰਹਿੰਦਾ। ਉਹ ਕਣ ਕਣ ਵਿੱਚ ਆ, ਉਹ ਜ਼ਰੇ ਜ਼ਰੇ ਵਿੱਚ ਆ। ਕਹਿਣ ਵਾਲੇ ਆਖਿਆ ਦੱਖਣ ਦੇਸ਼ ਹਰੀ ਕਾ ਵਾਸਾ, ਕਿਸੇ ਨੇ ਕਹਿਤਾ ਪੱਛਮ ਅੱਲਾ ਮੁਕਾਮੇ, ਉਹ ਦੱਖਣ 'ਚ ਰਹਿੰਦਾ ਏ, ਉਹ ਪੱਛਮ 'ਚ ਅੱਲਾ ਰਹਿੰਦਾ ਏ। ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮੇ। ਪਰ ਪਾਤਸ਼ਾਹ ਕਹਿੰਦੇ ਨੇ ਉਹ ਤੇ ਤੇਰੇ ਦਿਲ ਅੰਦਰ ਵੀ ਆ, ਉਹ ਤੇਰੇ ਸਰੀਰ ਅੰਦਰ ਵੀ ਆ, ਉਹ ਤੇਰੇ ਆਲੇ ਦੁਆਲੇ ਵੀ ਆ, ਉਹ ਕਣ ਕਣ ਵਿੱਚ ਆ, ਜ਼ਰੇ ਜ਼ਰੇ ਵਿੱਚ ਆ। ਕੋਈ ਐਸੀ ਥਾਂ ਨਹੀਂ ਜਿੱਥੇ ਉਹ ਨਹੀਂ। ਉਹਨੂੰ ਕਹਿੰਦੇ ਨੇ ਹਰ ਹਰ, ਹਰੀ ਪਰਮਾਤਮਾ ਜਿਹੜਾ ਹਰ ਜਗ੍ਹਾ ਤੇ ਆ। ਹਰ ਹਰ ਚਰਨ ਹਿਰਦੈ ਉਰ ਧਾਰੇ, ਜਿਹੜਾ ਪਰਮਾਤਮਾ ਹਰ ਜਗ੍ਹਾ ਤੇ ਆ, ਉਸ ਪਰਮਾਤਮਾ ਦੇ ਚਰਨਾਂ ਨੂੰ ਆਪਣੇ ਹਿਰਦੇ ਅੰਦਰ ਧਾਰਨ ਕਰੋ। ਤੁਸੀਂ ਬਾਣੀ ਪੜ੍ਹੋਗੇ, ਬਾਣੀ 'ਚ ਉਸ ਪਰਮਾਤਮਾ ਦੇ ਹਰੀ ਦੇ ਦੋ ਸਰੂਪ ਬਿਆਨ ਕੀਤੇ ਨੇ, ਦੋ ਸਰੂਪ, ਇੱਕ ਨਿਰਗੁਣ ਤੇ ਇੱਕ ਸਰਗੁਣ। ਨਿਰਗੁਣ ਜਿਹੜਾ ਸਾਨੂੰ ਵਿਖਾਈ ਨਹੀਂ ਦੇ ਰਿਹਾ, ਸਰਗੁਣ ਉਹ ਆ ਜਿਹਦੇ ਆਪਾਂ ਦੀਦਾਰ ਕਰ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਇਹ ਸਰਗੁਣ ਸਰੂਪ ਹੋ ਕੇ ਸਾਨੂੰ ਦੀਦਾਰ ਬਖਸ਼ਿਸ਼ ਰਹੇ ਕਰ ਰਹੇ ਨੇ। ਇਹ ਮੱਝ ਦਾ ਸਰਗੁਣ ਸਰੂਪ ਹੈ।
ਤੇ ਨਿਰਗੁਣ ਸਰੂਪ ਜਿਹੜਾ ਮਨੁੱਖ ਚਿੰਤਨ ਦੇ ਰਾਹੀਂ ਸ਼ਬਦ ਦਾ ਅਭਿਆਸ ਕਰਕੇ ਉਸ ਪਰਮਾਤਮਾ ਦੇ ਜਿਹੜੇ ਅੱਖਾਂ ਬੰਦ ਕਰਕੇ ਦੀਦਾਰ ਕਰਦਾ ਹੈ, ਜਿਹੜਾ ਅੰਦਰ ਵਸਦਾ ਏ। ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ, ਗੁਰਬਾਣੀ ਲਾਗੇ ਤਿਨ ਹੱਥ ਚੜਿਆ। ਨਿਰਮੋਲਕ ਰਤਨਾ ਪਾਰਾ, ਹਰ ਹਰ ਨਾਮ ਅਤੋਲਕ ਪਾਇਆ, ਤੇਰੀ ਭਗਤ ਭਰੇ ਭੰਡਾਰਾ। ਸਮੁੰਦ ਵਰੋਲ ਸਰੀਰ ਹਮ ਦੇਖਿਆ, ਇੱਕ ਵਸਤ ਅਨੂਪ ਦਿਖਾਈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ। ਗੁਰੂ ਤੇ ਗੋਬਿੰਦ ਤੇ ਇਹ ਜੀਵ ਉੱਥੇ ਫਿਰ ਇੱਕਮਿਕਤਾ ਮਾਣਦਾ ਏ, ਉਹ ਦੀਦਾਰ ਕਰਦਾ ਏ। ਉਹ ਨਿਰਗੁਣ ਸਰੂਪ ਭਾਵ ਅੰਤਰ ਆਤਮੇ ਆਪਣੇ ਆਪ ਨੂੰ ਖੋਜਣਾ ਤੇ ਨਿਰਗੁਣ ਸਰੂਪ ਨੂੰ ਵੇਖਣਾ। ਬਾਹਰੀ ਤੌਰ ਤੇ ਸੰਗਤ ਨਾਲ, ਸੇਵਾ ਨਾਲ ਜੁੜਨਾ, ਹਰ ਇੱਕ ਦੇ ਅੰਦਰ ਉਹਨੂੰ ਵੇਖਣਾ, ਇਹ ਉਹਦਾ ਸਰਗੁਣ ਸਰੂਪ ਹੈ। ਇੱਥੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਕਿ ਜਿਹੜਾ ਪਰਮਾਤਮਾ ਉਹਦੇ ਚਰਨਾਂ ਨੂੰ ਆਪਣੇ ਹਿਰਦੇ ਅੰਦਰ ਧਾਰਨ ਕਰਨਾ ਹੈ। ਬੜੀ ਜਗ੍ਹਾ ਹੋਰ ਵੀ ਸ਼ਬਦ ਹੋਣਗੇ, ਮਾਈ ਚਰਨ ਗੁਰ ਮੀਠੇ। ਉਹ ਪਰਮਾਤਮਾ ਦੇ ਚਰਨ, ਪਾਤਸ਼ਾਹ ਕਹਿੰਦੇ ਨੇ ਮਾਈ ਚਰਨ ਗੁਰ ਮੀਠੇ, ਗੁਰੂ ਦੇ ਚਰਨ ਜਿਹਦੀ ਗੋਦ ਵਿੱਚ ਬੈਠੇ ਇਹਦੇ ਵੀ ਚਰਨ ਨੇ, ਤੇ ਗੁਰੂ ਦੇ ਚਰਨ ਮਿੱਠੇ ਨੇ। ਇੱਕ ਜਗ੍ਹਾ ਮਾਰ ਕਹਿੰਦੇ ਨੇ ਗੁਰੂ ਕਾ ਜਿਹੜੇ ਚਰਨ ਆ ਨਾ, ਇਹ ਬੋਹਿਥਾ ਹੈ, ਇਹ ਜਹਾਜ਼ ਹੈ, ਇਸ ਜਹਾਜ਼ ਤੇ ਚੜ੍ਹ ਕੇ ਲੰਘਿਆ ਜਾਂਦਾ ਹੈ। ਸ਼ਬਦ ਰੂਪੀ ਜਹਾਜ਼, ਜਿਹੜੇ ਗੁਰੂ ਕੇ ਚਰਨ ਨੇ, ਜਹਾਜ਼ ਹੈ, ਇਸ ਜਹਾਜ਼ ਤੇ ਇਸ ਭਵ ਸਾਗਰ ਤੋਂ ਤਰਿਆ ਜਾ ਸਕਦਾ ਹੈ। ਤੇ ਗੁਰੂ ਕੇ ਚਰਨ ਪਾਤਸ਼ਾਹ ਕਹਿੰਦੇ ਨੇ ਉਹ ਹੈ ਪਰਮਾਤਮਾ ਦਾ ਸ਼ਬਦ। ਹਿਰਦੇ ਚਰਨ ਸ਼ਬਦ ਗੁਰੂ ਕੋ, ਨਾਨਕ ਬਾਂਧਿਓ ਪਾਲ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਾਪ ਸਾਹਿਬ ਅੰਦਰ ਦੋਵਾਂ ਚੀਜ਼ਾਂ ਦਾ ਬਿਆਨ ਕਰਦੇ ਨੇ। ਪਹਿਲਾਂ ਆਪਾਂ ਜਦੋਂ ਜਾਪ ਸਾਹਿਬ ਸ਼ੁਰੂ ਕਰਦੇ ਹਾਂ ਤੇ ਮਹਾਰਾਜ ਕਹਿੰਦੇ ਨੇ ਨਿਰਗੁਣ ਸਰੂਪ ਚੱਕਰ ਚੇਨ ਅਰ ਬਰਨ ਜਾਤ ਅਰ ਪਾਤ ਨੈਣ ਜੇ ਰੂਪ ਰੰਗ ਅਰ ਰੇਖ ਪੇ ਕੋ ਕਹਿ ਨ ਸਕਤ ਕੇ ਅਚਲ ਮੂਰਤ ਅਨੁਭਵ ਪ੍ਰਕਾਸ਼ ਮਤੋਜ ਕਹੀਜੈ ਕੋਟ ਇੰਦਰ ਇੰਦਰਾਨ ਸਾਉ ਸਹਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕੈਤ ਤਬ ਸਰਬ ਨਾਮ ਕਥੈ ਕਮਨ ਕਰਮ ਨਾਮ ਵਰਨਤ ਸੁਮਨ। ਤੇ ਸਰਗੁਣ ਚਰਨ ਵਾਰ ਕਹਿੰਦੇ ਨੇ ਘਰ ਘਰ ਪ੍ਰਣਾਮ ਚਿਤ ਚਰਨ ਨਾਮ। ਭਾਵ ਪ੍ਰਮਾਤਮਾ ਦਾ ਜਿਹੜਾ ਨਾਮ ਹੈ ਨਾ, ਜਿਹੜਾ ਸ਼ਬਦ ਆ, ਉਹਨੂੰ ਆਪਣੇ ਚੇਤੇ ਅੰਦਰ ਧਾਰਨ ਕਰਨਾ, ਇਹ ਗੁਰੂ ਦੇ ਪ੍ਰਮਾਤਮਾ ਦੇ ਚਰਨ ਆਪਣੇ ਹਿਰਦੇ ਅੰਦਰ ਧਾਰਨ ਕਰਨ ਦੀ ਬਾਤ ਹੈ। ਕਹਿਣ ਤੋਂ ਭਾਵ ਸਿੱਧੇ ਸ਼ਬਦਾਂ ਵਿੱਚ ਕਿ ਸ਼ਬਦ ਮੇਰੀ ਤੁਹਾਡੀ ਜ਼ਿੰਦਗੀ ਆ, ਸ਼ਬਦ ਮੇਰਾ ਤੁਹਾਡਾ ਰਸਤਾ ਏ।
ਸ਼ਬਦ ਮੇਰੇ ਤੁਹਾਡੇ ਵਾਸਤੇ ਇੱਕ ਚਾਨਣ ਆ, ਇੱਕ ਬੋਹਿਥ ਆ, ਇੱਕ ਜਹਾਜ਼ ਹੈ। ਸ਼ਬਦ ਦੇ ਚਰਨ ਪਕੜ ਕੇ ਹੀ ਸਾਡੀ ਜ਼ਿੰਦਗੀ ਦਾ ਪਾਰ ਉਤਾਰਾ ਹੈ। ਪਾਤਸ਼ਾਹ ਤੇ ਇੱਥੋਂ ਤੱਕ ਬਾਣੀ 'ਚ ਲਿਖਦੇ, ਕਹਿੰਦੇ ਨੇ ਸ਼ਬਦ ਗੁਰ ਪੀਰਾ, ਸ਼ਬਦ ਗੁਰੂ ਵੀ ਆ ਤੇ ਪੀਰ ਵੀ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਜਿਹਦਾ ਕੋਈ ਅੰਤ ਨਹੀਂ ਆ, ਬੇਸ਼ੁਮਾਰ, ਭਾਵ ਸਦੀਵੀ ਹੈ, ਸਦਾ ਏ। ਸ਼ਬਦਾਂ ਇਹਦਾ ਕੋਈ ਅੰਤ ਹੈ ਸ਼ਬਦਾਂ ਦਾ? ਹੁਣ ਕਿੰਨੇ ਕਿੰਨੇ ਵਿਦਵਾਨ ਨੇ ਸੰਸਾਰ ਅੰਦਰ, ਉਹ ਸ਼ਬਦਾਂ ਨਾਲ ਸਾਂਝ ਪਾ ਕੇ ਵਿਦਵਾਨ ਬਣਦੇ ਨੇ, ਕਿੰਨੀਆਂ ਕਿੰਨੀਆਂ ਵਿਦਵਾਦੀਆਂ ਦੀਆਂ ਗੱਲਾਂ ਕਰਦੇ ਨੇ। ਉਹ ਸ਼ਬਦ ਦੀ ਬਰਕਤ ਹੈ। ਸ਼ਬਦ ਤੋਂ ਬਿਨਾਂ ਤੇ ਸੰਸਾਰ, ਪਾਤਸ਼ਾਹ ਕਹਿੰਦੇ ਨੇ, ਬਉਰਾ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਸਭ ਜਗ ਬਉਰਾ ਨੰਗ। ਅੱਜ ਸ਼ਬਦ ਜ਼ਿੰਦਗੀ ਚੋਂ ਪਾਸੇ ਕਰ ਦਈਏ ਤੇ ਮਨੁੱਖ ਪਾਗਲਾਂ ਵਾਂਗ ਟੱਕਰਾਂ, ਇੱਕ ਦੂਜੇ ਦਾ ਪਤਾ ਹੀ ਨਹੀਂ ਲੱਗੇਗਾ ਵੀ ਕੀ ਆ। ਸ਼ਬਦਾਂ ਰਾਹੀਂ ਇੱਕ ਦੂਜੇ ਦਾ ਅੰਦਰ ਦੀ ਵੇਦਨਾ ਜਾਂ ਅੰਦਰ ਦੀ ਭਾਵਨਾ ਜਾਂ ਇੱਕ ਦੂਜੇ ਨੂੰ ਆਪਾਂ ਸਮਝਦੇ ਹਾਂ। ਇਹ ਸ਼ਬਦਾਂ ਨਾਲ ਸਾਂਝ ਆ। ਇੱਕ ਸੰਸਾਰੀ ਸ਼ਬਦ, ਇੱਕ ਨਿਰੰਕਾਰੀ ਸ਼ਬਦ। ਇਹ ਗੁਰੂ ਕੀ ਜਿਹੜੀ ਬਾਣੀ ਹੈ ਨਾ, ਇਹ ਨਿਰੰਕਾਰੀ ਸ਼ਬਦ ਹੈ। ਇਹਦੇ 'ਚ ਸੰਸਾਰ ਦੀਆਂ ਬਾਤਾਂ ਮਹਾਰਾਜ ਨੇ ਵੀ ਕੀਤੀਆਂ ਤਾਂ ਕਿ ਸਾਨੂੰ ਸਮਝ ਸੌਖੀਆਂ ਆਉਣ, ਪਰ ਸੰਸਾਰ ਦੀਆਂ ਬਾਤਾਂ ਕਰਕੇ ਸਾਨੂੰ ਨਿਰੰਕਾਰ ਦੇ ਘਰ ਦਾ ਰਾਹ ਵਿਖਾ ਦਿੱਤਾ ਹੈ। ਜੋ ਕੁਝ ਅਸੀਂ ਸੰਸਾਰ ਦੇ ਵਿਚਰਦੇ ਹਾਂ, ਰਿਸ਼ਤੇਦਾਰੀਆਂ ਨਿਭਾਉਂਦੇ ਹਾਂ, ਉਹਨਾਂ ਦੇ ਵਿੱਚੋਂ ਹੀ ਨਿਰੰਕਾਰ ਦੇ ਘਰ ਦਾ ਰਾਹ ਵਿਖਾ ਦਿੱਤਾ ਹੈ। ਕਹਿਣ ਤੋਂ ਭਾਵ ਨਿਰਗੁਣ ਤੇ ਸਰਗੁਣ ਇਹ ਜ਼ਿੰਦਗੀ 'ਚ ਦੋਵੇਂ ਪਾਸੇ ਨਹੀਂ ਕੀਤੇ ਜਾ ਸਕਦੇ। ਖੇਡ ਦੋਵਾਂ ਦੀ ਮਹਾਰਾਜ ਨੇ ਸਾਨੂੰ ਸਿਖਾਈ ਆ। ਜੇ ਇਹਨੂੰ ਹੋਰ ਸਮਝਣਾ ਹੋਵੇ ਨਾ, ਸੁਖਮਨੀ ਸਾਹਿਬ ਦੀ ਇੱਕਵੀਂ ਅਸ਼ਟਪਦੀ ਪੜ੍ਹਿਓ, ਉਹਦੇ 'ਚ ਨਿਰਗੁਣ ਤੇ ਸਰਗੁਣ ਸਰੂਪ ਦੀ ਮਹਾਰਾਜ ਨੇ ਵਿਆਖਿਆ ਕੀਤੀ ਆ। ਕਰੀਬਨ ਕਰੀਬਨ ਛੇ ਘੰਟੇ ਦੀ ਉਹਦੀ ਵਿਆਖਿਆ ਹੋ ਚੁੱਕੀ ਆ ਤੇ ਤਿੰਨ ਕੁ ਘੰਟੇ ਦੀ ਵਿਆਖਿਆ ਬਾਕੀ ਆ। ਉਹਦੇ 'ਚ ਨਿਰਗੁਣ ਤੇ ਸਰਗੁਣ ਦੀ ਬਾਤ ਮਹਾਰਾਜ ਨੇ ਕੀਤੀ ਹੈ। ਸਰਵਣ ਕਰਨ ਦੀ ਕੋਸ਼ਿਸ਼ ਕਰਿਓ, ਨੈੱਟ ਤੇ ਮਿਲ ਜਾਏਗੀ ਸਾਰਾ ਕੁਝ। ਉਹਦੇ 'ਚ ਨਿਰਗੁਣ ਤੇ ਸਰਗੁਣ। ਪਾਤਸ਼ਾਹ ਕਹਿੰਦੇ ਨੇ ਹਰਿ ਹਰਿ ਚਰਨ ਹਿਰਦੈ ਉਰ ਧਾਰੇ, ਹਰੀ ਪਰਮਾਤਮਾ ਜਿਹੜਾ ਹਰ ਜਗ੍ਹਾ ਤੇ ਆ, ਉਸ ਦੇ ਚਰਨ ਆਪਣੇ ਹਿਰਦੇ ਅੰਦਰ ਧਾਰਨ ਕਰਕੇ ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਉਸ ਪਿਆਰੇ ਨੂੰ ਚੇਤੇ ਕਰ ਕਰਕੇ, ਸਿਮਰ ਸਿਮਰ ਕੇ, ਉਹਦੇ ਨਾਲ ਸਾਂਝ ਪਾ ਪਾ ਕੇ ਆਪਣੇ ਜੀਵਨ ਦੇ ਕਾਜ ਨੂੰ ਸਫਲ ਕਰ ਲਿਆ। ਭਾਵ ਸਾਡੇ ਜ਼ਿੰਦਗੀ ਦੇ ਕਾਜ ਸਫਲ ਹੋ ਗਏ। ਨਾਮ ਨਾਲ ਜੁੜੀਏ, ਸ਼ਬਦ ਨਾਲ ਜੁੜੀਏ, ਇਹਦੇ 'ਚ ਕੋਈ ਸ਼ੱਕ ਨਹੀਂ ਸਾਡੇ ਦੁਨਿਆਵੀ ਕਾਜ ਵੀ ਸਵਰਦੇ ਨੇ, ਸਾਡੇ ਦੁਨਿਆਵੀ ਕਾਜ ਵੀ ਸੋਹਣੇ ਹੁੰਦੇ ਨੇ। ਜ਼ਿੰਦਗੀ 'ਚ ਕੋਈ ਅੜਚਣ ਆ ਗਈ, ਕੋਈ ਰੁਕਾਵਟ ਆ ਗਈ, ਕੋਈ ਵਾਧਾ ਬਣ ਗਈ, ਆਪਾਂ ਗੁਰੂ ਚਰਨਾਂ 'ਚ, ਧੰਨ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਪਾਤਸ਼ਾਹ ਸਾਡਾ ਉਹ ਕਾਜ ਸੰਪੂਰਨ ਕਰਦੇ ਨੇ, ਸਿਰੇ ਚਾੜ੍ਹਦੇ ਨੇ ਅਰਦਾਸ। ਤੇ ਦੂਸਰਾ ਕਾਜ ਗੁਰੂ ਅਰਜਨ ਦੇਵ ਪਾਤਸ਼ਾਹ ਰੋਜ਼ ਮੈਨੂੰ ਤੁਹਾਨੂੰ ਚੇਤਾ ਕਰਾਉਂਦੇ ਜਦੋਂ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ ਨੇ ਕਰੋ ਬੇਨੰਤੀ ਸੁਨੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ। ਆ ਵੇਖ ਤੇਰਾ ਦਿਨ ਇੱਧਰ ਉਧਰ ਭੱਜਦਿਆਂ ਬੀਤ ਗਿਆ ਸਾਰਾ ਬਈ। ਇਹ ਪਰਮਾਤਮਾ ਦੀ ਟਹਿਲ ਕਰਨ ਦਾ, ਸੇਵਾ ਕਰਨ ਦਾ, ਸਿਮਰਨ ਕਰਨ ਦਾ ਵੇਲਾ ਸੀ। ਈਹਾ ਖਾੜ ਚਲੋ ਹਰ ਲਾਹਾ, ਇੱਥੇ ਵੀ ਖੱਟੀ ਖੱਟੋ ਤੇ ਅੱਗੇ ਵੀ ਲਾਹਾ ਪ੍ਰਾਪਤ ਕਰੋ। ਈਹਾ ਖਾੜ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਫਿਰ ਪਾਤਸ਼ਾਹ ਸੁਚੇਤ ਕਰਦੇ ਨੇ, ਕਹਿੰਦੇ ਨੇ ਔਧ ਕਟੈ ਦਿਨ ਸੋ ਰਹਿਣਾ ਰੇ, ਰਾਤ ਦਿਨ ਕਰਕੇ ਤੇਰੀ ਉਮਰ ਘਟਦੀ ਆ। ਇਹ ਔਧ ਜਿਹੜੀ ਭਾਵ ਪਰਮਾਤਮਾ ਨੇ ਉਮਰ ਦਿੱਤੀ ਆ ਨਾ, ਇੱਕ ਚੂਹਾ ਹੁੰਦਾ ਹੈ, ਬੜੀ ਕੀਮਤੀ ਕਿਤਾਬ ਪਈ ਹੋਵੇ ਨਾ ਤੇ ਸਾਰੀ ਰਾਤ ਨੂੰ ਟੁੱਕ ਟੁੱਕ ਕੇ ਐ ਨਿੱਕੀ ਨਿੱਕੀ ਕਰ ਦਿੰਦਾ ਹੈ, ਸਾਰੀ ਰਾਤ ਲੱਗਾ ਰਹਿੰਦਾ ਹੈ। ਕਹਿਣਗੇ ਇਸੇ ਤਰ੍ਹਾਂ ਜਿਹੜੀ ਮਨੁੱਖ ਦੀ ਉਮਰ ਹੈ ਨਾ, ਉਮਰ ਰੂਪੀ ਜਿਹੜੀ ਰੱਸੀ ਆ, ਇਹਨੂੰ ਵੀ ਇਹ ਕਾਲ ਰੂਪੀ ਚੂਹਾ ਕੱਟ ਰਿਹਾ ਹੈ, ਹੌਲੀ ਹੌਲੀ ਇਹਨੂੰ ਕੱਟੀ ਜਾ ਰਿਹਾ ਹੈ। ਜਿਹੜਾ ਦਿਨ ਚੜ੍ਹਦਾ ਏ ਸ਼ਾਮ ਪੈ ਜਾਂਦੀ ਹੈ, ਦਿਨ ਬੀਤ ਗਿਆ ਨਾ, ਦਿਵਸ ਚੜ੍ਹੇ ਫਿਰ ਆਥਵੈ, ਰਹਿਣ ਸੁਬਾਈ ਜਾਏ, ਰਾਤ ਪੈ ਗਈ ਉਹ ਵੀ ਬੀਤ ਗਈ। ਬਾਦਸ਼ਾਹ ਕਹਿਣ ਲੱਗੇ ਇਹ ਤੇ ਇਵੇਂ ਆ ਵੀ ਜਿਵੇਂ ਇੱਕ ਮੂਸਾ ਰੱਸੀ ਕਾਗਜ਼ ਨੂੰ ਕੱਟੀ ਜਾਂਦਾ ਏ, ਇਸੇ ਤਰ੍ਹਾਂ ਤੇਰੀ ਜ਼ਿੰਦਗੀ ਜਿਹੜੀ ਰੂਪੀ ਰਾਤ ਆ ਨਾ, ਸਵਾਸਾਂ ਰੂਪੀ ਪੂੰਜੀ ਆ, ਇਹ ਵੀ ਖਤਮ ਹੁੰਦੀ ਜਾ ਰਹੀ ਆ। ਜਿਵੇਂ ਦਿਨ ਚੜ੍ਹਿਆ ਸ਼ਾਮ ਪੈ ਗਈ, ਦਿਨ ਬੀਤ ਗਿਆ ਰਾਤ ਪੈ ਗਈ, ਇਸੇ ਤਰ੍ਹਾਂ ਔਧ ਘਟੈ ਦਿਨ ਸੋ ਰਹਿਣਾ ਰੇ। ਦਿਨ ਕਰਕੇ ਰਾਤ ਕਰਕੇ ਦਿਨ ਬੀਤ ਗਿਆ ਰਾਤ ਬੀਤ ਗਈ, ਉਮਰ ਘਟ ਗਈ, ਇੱਕ ਦਿਨ ਇੱਕ ਰਾਤ ਜ਼ਿੰਦਗੀ 'ਚ ਚਲੀ ਗਈ, ਦਿਨ ਸੋ ਰਹਿਣਾ ਰੇ। ਤੇ ਪਾਤਸ਼ਾਹ ਕਹਿੰਦੇ ਨੇ ਭੋਲਿਆ ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ, ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ, ਗੁਰ ਮਿਲ ਕਾਜ।
ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ, ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ।
ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ, ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ, ਗੁਰ ਮਿਲ ਕਾਜ।
ਮਨ ਗੁਰ ਮਿਲ ਕਾਜ ਸਵਾਰੇ, ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ।
ਵੇਖੋ ਕਿੰਨੇ ਪਿਆਰ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਵੇਖ ਜਿਨ੍ਹਾਂ ਨੇ ਸ਼ਬਦ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ, ਉਹਨਾਂ ਨੇ ਆਪਣੇ ਕਾਜ ਸਵਾਰ ਲਏ, ਤੂੰ ਗਫਲਤਾ ਦੀ ਨੀਂਦ ਵਿੱਚ ਸੁੱਤਾ ਏ। ਕਈ ਵਾਰੀ ਪੁੱਤ ਨਾ ਨਾ ਆਖੇ ਲੱਗੇ ਤੇ ਪਿਓ ਪਰ ਹੱਥ ਜੋੜਦਾ ਪੁੱਤ ਅੱਗੇ ਵੀ ਤੇਰੇ ਅੱਗੇ ਹੱਥ ਜੋੜੇ ਆ, ਆਖੇ ਲੱਗ ਜਾ, ਜਿਹੜੇ ਰਸਤੇ ਤੇ ਤੂੰ ਤੁਰਿਆ ਤੇਰਾ ਰਸਤਾ ਨਹੀਂ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਵੀ ਮੇਰੇ ਤੁਹਾਡੇ ਪਿਤਾ ਨੇ, ਉਹ ਵੀ ਕਹਿੰਦੇ ਨੇ ਪੁੱਤਰਾ ਕਰੋ ਬੇਨਤੀ, ਸੁਣੋ ਮੇਰੇ ਮੀਤਾ, ਤੂੰ ਮੇਰਾ ਪੁੱਤਰ ਨਹੀਂ, ਤੂੰ ਮੇਰਾ ਮਿੱਤਰ ਵੀ ਆ, ਤੇ ਮੈਂ ਹੱਥ ਜੋੜ ਕੇ ਤੇਰੇ ਅੱਗੇ ਬੇਨਤੀ ਕਰਨਾ ਹੈ, ਕਰੋ ਬੇਨਤੀ। ਵੇਖੋ ਇੰਨਾ ਪਿਆਰਾ ਗੁਰੂ ਕਿੱਥੋਂ ਮਿਲੇਗਾ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਇਹ ਸੰਗਤ ਕਰਨ ਦਾ, ਸੇਵਾ ਕਰਨ ਦਾ, ਇਹ ਜ਼ਿੰਦਗੀ ਨੂੰ ਕਮਾਉਣ ਦਾ ਵੇਲਾ ਹੱਥ ਨਾ ਗਵਾਈ। ਜਿਹੜਾ ਜ਼ਿਮੀਂਦਾਰ ਆਪਣਾ ਵੇਲਾ ਗਵਾ ਲੈਂਦਾ ਨਾ, ਵੇਲੇ ਸਿਰ ਫਸਲ ਨਹੀਂ ਬੀਜਦਾ, ਤੇ ਲੋਕ ਵੀ ਉਲਾਂਭਾ ਦਿੰਦੇ ਵੀ ਬੜਾ ਆਲਸੀ ਹੈ ਵੀ ਇਹਨੇ ਟਾਈਮ ਨਾਲ ਫਸਲ ਹੀ ਨਹੀਂ ਬੀਜੀ। ਹੁਣ ਟਾਈਮ ਨਾਲ ਫਸਲ ਨਹੀਂ ਬੀਜੀ ਤੇ ਨੁਕਸਾਨ ਕਿਹਦਾ ਹੋਇਆ? ਲੋਕਾਂ ਦਾ। ਨੁਕਸਾਨ ਤੇ ਆਪਣਾ ਹੀ ਕੀਤਾ ਨਾ। ਪਾਤਸ਼ਾਹ ਕਹਿੰਦੇ ਨੇ ਨਹੀਂ ਨਹੀਂ, ਤੇਰਾ ਨੁਕਸਾਨ ਨਹੀਂ ਹੋਣ ਦੇਣਾ। ਗੁਰੂ ਰੋਜ਼ ਸੁਚੇਤ ਕਰਦਾ, ਆਵਾਜ਼ਾਂ ਮਾਰਦਾ, ਵੇਖ ਜਿਹੜੇ ਸ਼ਬਦ ਨਾਲ ਜੁੜ ਗਏ ਉਹਨਾਂ ਨੇ ਕਾਜ ਸਵਾਰ ਲਿਆ। ਸਿਮਰ ਸੁਆਮੀ ਸਤਿਗੁਰ ਆਪਣਾ, ਤੂੰ ਵੀ ਆਪਣੇ ਪਿਆਰੇ ਨੂੰ ਚੇਤੇ ਕਰ, ਕਾਰਜ ਸਫਲ ਹਮਾਰੇ। ਸਿਮਰਨ ਵਾਲਿਆਂ ਦੇ ਕਾਜ ਸਵਰ ਗਏ, ਤੇਰੇ ਵੀ ਸਵਰ ਜਾਣ। ਰਹਾਉ। ਅੱਗੇ ਸਾਹਿਬ ਕਹਿੰਦੇ ਨੇ ਪੁੰਨ ਦਾਨ ਪੂਜਾ ਪਰਮੇਸ਼ਰ। ਪੁੰਨ ਕਰਨੇ ਮਨੁੱਖ ਨੇ ਇਹਨੂੰ ਧਰਮ ਸਮਝ ਲਿਆ, ਦਾਨ ਕਰਨਾ ਇਹਨੂੰ ਧਰਮ ਸਮਝ ਲਿਆ। ਇਹ ਧਰਮ ਦੇ ਛੋਟੇ-ਛੋਟੇ ਅੰਗ ਨੇ, ਛੋਟੇ-ਛੋਟੇ ਅੰਗ ਨੇ। ਪੁੰਨ ਕਰਨੇ, ਦਾਨ ਕਰਨਾ। ਵੇਖੋ ਪੁੰਨ ਤੇ ਪਾਪ ਦੋ ਨੇ। ਇਹ ਪੜ੍ਹਿਆ ਜਾਂਦਾ ਵੀ ਜਿਹੜਾ ਪਾਪ ਕਰਦਾ ਉਹਨੂੰ ਨਰਕ ਮਿਲਦਾ ਹੈ ਤੇ ਜਿਹੜਾ ਪੁੰਨ ਕਰਦਾ ਉਹਨੂੰ ਸਵਰਗ ਮਿਲਦਾ ਹੈ। ਤੇ ਜਦੋਂ ਤੁਸੀਂ ਗੁਰੂ ਕੀ ਬਾਣੀ ਪੜ੍ਹੋਗੇ ਨਾ, ਤੇ ਬਾਣੀ ਨੇ ਦੋਵਾਂ ਚੀਜ਼ਾਂ ਨੂੰ ਰੱਦ ਕੀਤਾ ਹੈ। ਕਿਆ ਨਰਕ ਕਿਆ ਸਵਰਗ ਵਿਚਾਰਾ, ਸੰਤਨ ਦੋਊ ਰੱਦ। ਕਹਿਣਗੇ ਅਸੀਂ ਇਹਨੂੰ ਰੱਦ ਕਰਦੇ ਹਾਂ, ਨਾ ਨਰਕਾਂ ਦਾ ਡਰ ਹੈ ਤੇ ਨਾ ਸਵਰਗਾਂ ਦਾ ਲਾਲਚ ਆ। ਹਮ ਕਾਹੂ ਕੀ ਕਾਣ ਨਾ ਕੱਢਦੇ ਆਪਣੇ ਗੁਰ ਪ੍ਰਸਾਦੇ। ਅਸੀਂ ਤੇ ਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਕਾਂ ਕੋਈ ਨਰਕਾਂ ਦਾ ਡਰ ਨਹੀਂ, ਸਵਰਗਾਂ ਦਾ ਲਾਲਚ ਨਹੀਂ, ਅਸੀਂ ਤੇ ਰਸਤਾ ਹੀ ਰੱਦ ਕਰ ਦਿੱਤਾ। ਹੁਣ ਪੁੱਛੀਏ ਤੁਹਾਡਾ ਕਿਹੜਾ ਰਸਤਾ ਹੈ? ਕਹਿਣ ਲੱਗੇ ਸਾਡਾ ਰਸਤਾ ਤੇ ਪਿਆਰ ਦਾ ਹੈ, ਸਾਡਾ ਰਸਤਾ ਤੇ ਗੁਰੂ ਦਾ ਹੈ, ਸਾਡਾ ਰਸਤਾ ਤੇ ਸ਼ਬਦ ਦਾ ਹੈ। ਅਸੀਂ ਤੇ ਸ਼ਬਦ 'ਚ ਲੀਨ ਹੋਣਾ ਹੈ, ਆਪਣੇ ਗੁਰੂ 'ਚ ਅਭੇਦ ਹੋਣਾ ਹੈ। ਸਾਨੂੰ ਨਾ ਰਾਜ ਚਾਹੀਦਾ ਨਾ ਮੁਕਤੀ ਚਾਹੀਦੀ ਆ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਇਹ ਪ੍ਰੇਮ ਦਾ ਰਸਤਾ, ਗੁਰੂ ਦਾ ਰਸਤਾ ਹੈ। ਪਾਤਸ਼ਾਹ ਕਹਿਣ ਲੱਗੇ ਪੁੰਨ ਇਹ ਗੁਰੂ 'ਚ ਅਭੇਦ ਨਹੀਂ ਕਰਾ ਸਕਦੇ।
ਦਾਨ ਕਰਨਾ ਚਲੋ ਚੰਗੀ ਬਾਤ ਹੈ, ਅਸੀਂ ਲੋੜਵੰਦ ਦੀ ਮਦਦ ਕਰਨੀ। ਵੈਸੇ ਪਾਤਸ਼ਾਹ ਜੀ ਨੇ, ਕਲਗੀ ਵਾਲੇ ਪਾਤਸ਼ਾਹ ਨੇ ਜਿਹੜੇ ਬਵੰਜਾ ਹੁਕਮਨਾਮੇ ਬਖਸ਼ਿਸ਼ ਕੀਤੇ ਆ ਨਾ, ਉਹਦੇ 'ਚ ਵੀ ਜ਼ਿਕਰ ਆਉਂਦਾ ਹੈ ਸਿੱਖ ਨੂੰ ਦਸਵੰਧ ਕੱਢਣਾ ਚਾਹੀਦਾ ਤੇ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਹੈ। ਪੁੰਨ, ਦਾਨ, ਪੂਜਾ ਕਰਨੀ, ਉਹ ਕਿੰਨੇ ਤਰੀਕਿਆਂ ਨਾਲ ਲੋਕ ਪਰਮਾਤਮਾ ਦੀ ਪੂਜਾ ਕਰਦਾ ਹੈ। ਕਿਸੇ ਨੇ ਠਾਕਰ ਬਣਾ ਕੇ ਪਰਮਾਤਮਾ ਨੂੰ ਪੂਜ ਲਿਆ, ਕਿ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਪਰ ਪਾਤਸ਼ਾਹ ਕਹਿੰਦੇ ਨੇ ਉਹਦੇ 'ਚ ਅਭੇਦਤਾ ਏਦੇ ਵੀ ਨਹੀਂ ਹੋਏਗੀ। ਪੁੰਨ, ਦਾਨ, ਪੂਜਾ ਪਰਮੇਸ਼ਰ, ਪਰ ਸਾਰਿਆਂ ਤੋਂ ਕੋਈ ਉੱਤਮ ਦਾਤ ਆ ਤਾਂ ਉਹ ਹਰ ਕੀਰਤ ਤਤ ਵਿਚਾਰੇ। ਇਹ ਤਤ ਦੀ ਬਾਤ ਆ, ਪਰਮਾਤਮਾ ਦਾ ਸ਼ਬਦ, ਸ਼ਬਦ ਦੀ ਵਿਚਾਰ ਕਰਨੀ ਤੇ ਪਰਮਾਤਮਾ ਦੀ ਸਿਫਤੋ ਸਲਾਹ ਕਰਨੀ। ਪਤਾ ਕਿਉਂ? ਇਹ ਇੱਕ ਗੱਲ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਜਿਹਦੇ ਕੋਲ ਬਹੀਏ ਉਹਦੇ ਵਰਗੇ ਬਣ ਜੀਦਾ। ਜਵਾਰੀ ਦੇ ਕੋਲ ਬਵਾਂਗੇ ਜੂਆ ਖੇਡਾਂਗੇ, ਸ਼ਰਾਬੀ ਕੋਲ ਬੈਠਾਂਗੇ ਸ਼ਰਾਬ ਪੀਣ ਦੀ ਇਲਤ ਲੱਗ ਜਾਏਗੀ, ਵਕਾਰੀ ਕੋਲ ਬੈਠਾਂਗੇ ਮਨ ਵਕਾਰੀ ਹੁੰਦਾ ਜਾਏਗਾ। ਕਿਸੇ ਰੱਬੀ ਪਿਆਰੇ ਕੋਲ ਬੈਠਾਂਗੇ, ਸਾਧੂ ਕੋਲ ਬੈਠਾਂਗੇ ਤੇ ਮਨ ਫਿਰ ਪਰਮਾਤਮਾ ਵਾਲੇ ਪਾਸੇ ਤੁਰ ਪਏਗਾ। ਜੈਸੀ ਸੰਗਤ ਤੈਸੀ ਰੰਗਤ। ਹੁਣ ਬਹੁਤੀ ਸੰਗਤ ਤੇ ਮੋਬਾਇਲ ਦੀ ਬੰਦੇ ਦੀ, ਚੌਵੀ ਘੰਟਿਆਂ ਵਿੱਚੋਂ ਬਹੁਤਾ ਨਹੀਂ ਤੇ ਸੱਤ ਅੱਠ ਘੰਟੇ ਤੇ ਮੋਬਾਇਲ ਸਾਡੇ ਲੈਂਦਾ ਹੀ ਹੈ ਨਾ। ਹੁਣ ਮੋਬਾਇਲ ਵਿੱਚੋਂ ਆਪਾਂ ਕੀ ਵੇਖਦੇ ਹਾਂ, ਕੀ ਪੜ੍ਹਦੇ ਹਾਂ, ਇਹ ਖੁਦ ਆਪਣੇ ਆਪ ਨੂੰ ਵੇਖ ਸਕਦੇ ਹਾਂ, ਕਿਉਂਕਿ ਇਹਦੇ ਤੇ ਚੰਗਾ ਵੀ ਆ ਤੇ ਮਾੜਾ ਵੀ ਆ। ਪਰਮਾਤਮਾ ਨੇ ਹਰ ਇੱਕ ਦੇ ਅੰਦਰ ਚੰਗਾ ਵੀ ਪਾਇਆ ਤੇ ਮਾੜਾ ਵੀ ਪਾਇਆ। ਹਰ ਇੱਕ ਚੀਜ਼ ਦਾ ਲਾਭ ਵੀ ਆ ਤੇ ਹਰ ਚੀਜ਼ ਦੀ ਹਾਨੀ ਵੀ ਆ। ਪਰਮਾਤਮਾ ਨੇ ਤੇ ਅੰਗੂਰ ਬਣਾ ਦਿੱਤਾ ਤੇ ਕਿਸੇ ਨੇ ਅੰਗੂਰਾਂ ਚੋਂ ਖੰਡ ਬਣਾ ਲਈ ਤੇ ਕਿਸੇ ਨੇ ਅੰਗੂਰਾਂ ਚੋਂ ਸ਼ਰਾਬ ਬਣਾ ਲਈ। ਹੁਣ ਅੰਗੂਰਾਂ ਦਾ ਥੋੜ੍ਹਾ ਕਸੂਰ ਆ, ਇਹ ਤਾਂ ਵਰਤੋਂ ਕਰਨ ਵਾਲੇ ਦਾ ਕਸੂਰ ਆ ਨਾ। ਸ਼ਰਾਬ ਨੇ ਜ਼ਿੰਦਗੀ ਬਰਬਾਦ ਕੀਤੀ, ਅੰਗੂਰਾਂ ਨੇ ਸਰੀਰ ਨੂੰ ਅਰੋਗਤਾ ਦਿੱਤੀ ਆ, ਮਨ ਨੂੰ ਠੰਡਕ ਦਿੱਤੀ ਆ, ਤਨ ਨੂੰ ਠੰਡਕ ਦਿੱਤੀ ਆ। ਇਹ ਨਿਰਭਰ ਸਾਡੇ ਤੇ, ਅਸੀਂ ਵਰਤੋਂ ਕਿਹੜੇ ਤਰੀਕੇ ਨਾਲ ਕਰਨੀ ਆ। ਪਾਤਸ਼ਾਹ ਕਹਿਣ ਲੱਗੇ ਪਰਮਾਤਮਾ ਦੀ ਸਿਫਤੋ ਸਲਾਹ ਕਰਨੀ ਆ, ਕੀਰਤ ਕਰਨੀ ਆ, ਰੱਬੀ ਪਿਆਰਿਆਂ ਦੇ ਕੋਲ ਬਹਿ ਕੇ ਪਰਮਾਤਮਾ ਦੇ ਚਰਨਾਂ ਨਾਲ ਜੁੜਨ ਦੀ ਸਾਰਿਆਂ ਨੇ ਇਹ ਪਾਤਸ਼ਾਹ ਕਹਿਣ ਲੱਗੇ ਉਦਮ ਉਪਰਾਲੇ ਕਰਨੇ ਨੇ ਤਾਂ ਕਿ ਜੀਵਨ ਸੋਹਣਾ ਬਣ ਜਾਏ। ਅੱਗੇ ਸਾਹਿਬ ਕਹਿੰਦੇ ਨੇ ਗੁਣ ਗਾਵਤ, ਆਪਾਂ ਗੁਣ ਹੀ ਤੇ ਗਾ ਰਹੇ ਨੇ, ਗੁਣ ਗਾਉਣ ਨਾਲ ਮੈਲ ਲੱਥਦੀ ਆ। ਕੱਪੜਾ ਹੋਵੇ ਨਾ ਕਿੰਨਾ ਵੀ ਕੀਮਤੀ ਹੋਵੇ, ਬੜਾ ਮਹਿੰਗਾ ਲਿਆਂਦਾ ਹੋਵੇ ਤੇ ਬੜੇ ਯਤਨਾਂ ਦੇ ਨਾਲ ਖਰੀਦਿਆ ਵੀ ਆਹ ਹੀ ਲੈਣਾ ਏ, ਤੇ ਬੰਦਾ ਉਹਨੂੰ ਫਿਰ ਪਾਉਂਦਾ ਵੀ ਆ, ਤੇ ਜਦੋਂ ਗੰਦਾ ਹੋ ਜਾਂਦਾ ਲਾਹ ਕੇ ਸੁੱਟ ਦਿੰਦਾ। ਤੇ ਕੋਈ ਪੁੱਛੇ ਵੀ ਹੁਣ ਨਹੀਂ ਪਾਉਂਦਾ, ਕਹਿਣ ਲੱਗਾ ਗੰਦਾ ਹੋਇਆ ਧੋ ਲਾਂਗੇ ਫਿਰ ਪਾਵਾਂਗੇ। ਭਾਵ ਕਿ ਜਿਹੜਾ ਮੈਲਾ ਕੱਪੜਾ ਭਾਵੇਂ ਕਿੰਨਾ ਵੀ ਕੀਮਤੀ ਹੈ, ਸਾਨੂੰ ਉਹ ਵੀ ਚੰਗਾ ਨਹੀਂ ਲੱਗਦਾ ਜਿੰਨਾ ਚਿਰ ਉਹ ਧੋਤਾ ਨਹੀਂ ਜਾਂਦਾ। ਤੇ ਜਿੰਨਾ ਚਿਰ ਮਨ ਮੈਲਾ ਹੈ ਤੇ ਗੁਰੂ ਨੂੰ ਕਿਵੇਂ ਚੰਗਾ ਲੱਗੇਗਾ। ਤੇ ਪਾਤਸ਼ਾਹ ਕਹਿੰਦੇ ਇਹਨੂੰ ਧੋ, ਧੋਣਾ ਕਿਵੇਂ ਆ? ਉਹਦੇ ਗੁਣ ਗਾ ਕੇ। ਗੁਣ ਗਾਵਤ ਤੇਰੀ ਉਤਰਸ ਮੈਲ, ਗੁਣ ਗਾਵਤ ਮਾਲਕ ਕਹਿਣ ਲੱਗੇ ਜਦੋਂ ਗਾਏਗਾ ਨਾ, ਆ ਵੇਖੋ ਕਿੰਨੀ ਪਿਆਰੀ ਪੰਕਤੀ ਜੇ, ਅਤੁੱਲ ਸੁੱਖ ਪਾਇਆ। ਅਤੁੱਲ ਕਹਿੰਦੇ ਨੇ ਨਾ ਤੋਲਿਆ ਜਾਣ ਵਾਲਾ। ਕਹਿਣ ਲੱਗੇ ਉਹ ਸੁੱਖ ਮਿਲ ਗਿਆ ਜਿਹੜਾ ਤੋਲਿਆ ਹੀ ਨਹੀਂ ਜਾਂਦਾ। ਕਹਿਣ ਲੱਗੇ ਇੰਨਾ ਵੱਡਾ ਸੁੱਖ ਗੁਰੂ ਨੇ ਦੇ ਦਿੱਤਾ, ਸ਼ਬਦ ਚੋਂ ਮਿਲਿਆ ਨਾ। ਸ਼ਬਦ ਸੀ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੇ ਜ਼ਾਲਮਾਂ ਨੇ ਅੱਤ ਦੇ ਤਸੀਹੇ ਦੁਖੀ ਕਰਨ ਦਾ ਯਤਨ ਕੀਤਾ, ਤੱਤੀ ਤਵੀ ਤੇ ਬਿਠਾਇਆ, ਤੱਤੀ ਰੇਤ ਸੀ 'ਚ ਪਾਈ, ਉਬਲਦੀ ਦੇਗ 'ਚ ਤੱਤੀ ਰੇਤ ਤੇ ਬਿਠਾਇਆ, ਭੁੱਖਿਆ ਰੱਖਿਆ, ਤਿੰਨ ਦਿਨ ਤਸੀਹੇ ਦਿੱਤੇ, ਪਰ ਪਾਤਸ਼ਾਹ ਆਨੰਦ ਵਿੱਚ ਆ। ਕਹਿਣ ਲੱਗੇ ਕਿਆ ਹੁਆ, ਤਨ ਤਪ ਰਿਹਾ, ਹਮ ਸ਼ਾਂਤ ਹੈ ਹਰੀ ਨਾਮ। ਕਹਿਣ ਲੱਗੇ ਤਨ ਦੀ ਕਿਹੜੀ ਗੱਲ ਆ, ਮਨ ਕਰਕੇ ਸ਼ਾਂਤ ਆ, ਮਨ ਦਾ ਕਾਜ ਸਵਰਿਆ ਏ, ਮਨ ਕਰਕੇ ਕੋਈ ਦੁੱਖ ਨਹੀਂ। ਜੇ ਮਨ ਨੂੰ ਦੁੱਖ ਨਹੀਂ ਤੇ ਤਨ ਨੂੰ ਵੀ ਨਹੀਂ ਲੱਗਦਾ। ਜੇ ਮਨ ਦੁਖੀ ਆ, ਤਨ ਤੇ ਗਦੇਲਿਆਂ ਤੇ ਪਿਆ, ਏਸੀ ਤੇ ਪਿਆ, ਤਾਂ ਵੀ ਕਲਪੇਗਾ, ਤਾਂ ਵੀ ਚਿੰਤਾ ਵਿੱਚ ਝੋਰੇ 'ਚ ਅੱਗ ਬਲੇਗੀ ਅੰਦਰ ਮਨੁੱਖ ਦੇ। ਕਹਿਣ ਲੱਗੇ ਅਸੀਂ ਮਨ ਕਰਕੇ ਸ਼ਾਂਤ ਆ। ਅਤੁੱਲ ਸੁਖ ਪਾਇਆ ਠਾਕਰ ਅਗਮ ਅਪਾਰੇ। ਉਸ ਠਾਕਰ ਜਿਹੜਾ ਠਹਿਰਿਆ ਹੋਇਆ ਪਰਮਾਤਮਾ ਨਾਲ, ਜਿਹੜਾ ਨਾ ਮਿਲਿਆ ਜਾਣ ਵਾਲਾ, ਜਿਹਦੀ ਗਮਤਾ ਹੀ ਕੋਈ ਨਹੀਂ, ਅਪਾਰਲਾ ਬੰਨਾ ਹੀ ਕੋਈ ਨਹੀਂ, ਜਿਹਦਾ ਅਪਾਰ ਆ। ਕਹਿਣਗੇ ਉਹਦੀ ਰਹਿਮਤ ਨਾਲ, ਕਿਰਪਾ ਦੇ ਨਾਲ ਨਾ ਤੋਲਿਆ ਜਾਣ ਵਾਲਾ ਸੁੱਖ ਮਿਲ ਗਿਆ। ਕਦੋਂ? ਜਦੋਂ ਉਹਦੇ ਗੁਣ ਗਾਏ। ਅੱਗੇ ਸਾਹਿਬ ਕਹਿੰਦੇ ਨੇ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁੜ ਕਛ ਨਾ ਵਿਚਾਰੇ। ਜਿਨ੍ਹਾਂ ਨੂੰ ਆਪਣੇ ਕਲੇਜੇ ਨਾਲ ਲਾ ਲੈਂਦਾ, ਆਪਣੇ ਬਣਾ ਲੈਂਦਾ, ਦੁਨੀਆ ਉਹਦਾ ਕੁਝ ਨਹੀਂ ਜੇ ਵਿਗਾੜ ਸਕਦੀ। ਤਿਨ ਕਾ ਬਹੁੜ ਕਛ ਨਾ ਵਿਚਾਰੇ, ਕਹਿਣਗੇ ਦੁਨੀਆ ਉਹਦਾ ਕੋਈ ਨਹੀਂ ਵਿਗਾੜ ਸਕਦੀ। ਇੱਕ ਪਾਸੇ ਲੱਖਾਂ ਬਾਹਾਂ ਹੋ ਜਾਣ, ਇੱਕ ਪਾਸੇ ਇਕੱਲਾ ਹੀ ਖਲੋ ਜਾਏ ਨਾ। ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਜਾਮ ਗੁਰੂ ਹੋਏ ਵੱਲ, ਕਹਿਣ ਲੱਗੇ ਜੇ ਗੁਰੂ ਵੱਲ ਹੋ ਜਾਏ ਨਾ, ਇੱਕ ਪਾਸੇ ਲੱਖਾਂ ਬਾਹਾਂ, ਲੱਖਾਂ ਲੋਕ ਖਲੋ ਜਾਣ, ਇੱਕ ਪਾਸੇ ਉਹ ਹੋਵੇ, ਲੱਖਾਂ ਨੇ ਘੇਰਾ ਪਾਇਆ ਸੀ ਚਮਕੌਰ ਦੀ ਗੜੀ ਨੂੰ, ਕੀ ਵਿਗਾੜ ਲਿਆ ਕਲਗੀ ਵਾਲੇ ਪਾਤਸ਼ਾਹ ਜੀ ਦਾ। ਇੱਕ ਪਾਸੇ ਲੱਖਾਂ ਹੋਣ, ਇੱਕ ਪਾਸੇ ਉਹ ਇਕੱਲਾ ਹੀ ਹੋਵੇ ਨਾ, ਤੇ ਲੱਖਾਂ ਵੀ ਉਹਦਾ ਮੁਕਾਬਲਾ ਨਹੀਂ ਕਰ ਸਕਦੇ। ਕਹਿਣ ਲੱਗੇ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਜਾਂ ਤੂੰ ਮੇਰੇ ਵੱਲ ਤਾਂ ਕਿਆ ਮੁਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲਖਮੀ ਤੋਟ ਨਾ ਆਵਈ ਖਾਏ ਖਰਚ ਰਹਿੰਦਾ, ਲੱਖ ਚੌਰਾਸੀ ਮੇਦਨੀ। ਕਹਿਣਗੇ ਸੇਵਾ 'ਚ ਲੱਗ ਜਾਂਦੀ ਹੈ। ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੈ ਮੰਦਾ, ਲੇਖਾ ਕੋਈ ਨਾ ਪੁੱਛਈ। ਕਹਿਣ ਕੋਲ ਲੇਖਾ ਵੀ ਮੁੱਕ ਗਿਆ। ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ, ਸਭੇ ਕਾਜ ਸਵਾਰੀਏ ਜਾਂ ਤੁਧ ਪਵੰਦਾ। ਜਦੋਂ ਉਹਨੂੰ ਭਾ ਜਾਈਏ, ਜਦੋਂ ਕਲੇਜੇ ਨਾਲ ਲਾ ਲੈਣਾ, ਫਿਰ ਕੋਈ ਪਰਵਾਹ ਨਹੀਂ। ਫਿਰ ਇੱਕੋ ਚੀਜ਼ ਦੀ ਪਰਵਾਹ ਕਰਨੀ ਚਾਹੀਦੀ ਆ, ਪਰਵਾਹ ਨਾ ਹੀ ਕਿਸੇ ਕੇਰੀ। ਮਰਦਾਨਾ ਜਦੋਂ ਪਾਣੀ ਲੈਣ ਜਾਂਦਾ ਨਾ ਮ- ਉਹਦੇ ਕੋਲੋਂ, ਵਲੀ ਕੋਲੋਂ, ਤੇ ਵਲੀ ਪਾਣੀ ਨਹੀਂ ਦਿੰਦਾ। ਤੀਜੀ ਵਾਰੀ ਜਦੋਂ ਗਿਆ, ਕਹਿਣ ਲੱਗਾ ਜਿਹਦਾ ਚੇਲਾ ਉਹਦੇ ਕੋਲ ਪਾਣੀ ਨਹੀਂ ਮਿਲਦਾ, ਜੇ ਪਾਣੀ ਪੀਣਾ ਤੇ ਮੱਥਾ ਟੇਕ। ਕਹਿਣ ਲੱਗਾ ਮੱਥਾ ਨਾਨਕ ਨੂੰ ਟੇਕਿਆ, ਹੋਰ ਕਿਤੇ ਨਹੀਂ ਉਹਨੂੰ ਟੇਕਿਆ ਜਾਣਾ, ਉਹਦਾ ਹੋ ਗਿਆ। ਤੇ ਪਿੱਛੋਂ ਪੱਥਰ ਰੇੜ ਦਿੱਤਾ।
ਮਰਦਾਨਾ ਅੱਗੇ ਅੱਗੇ, ਪੱਥਰ ਪਿੱਛੇ ਪਿੱਛੇ, ਬਾਬਾ ਵਿਚਾਲਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਪਰਮਾਤਮਾ ਦਾ ਨਾਮ ਹੋਵੇ ਤੇ ਪੱਥਰ ਵੀ ਸੇਵਾਦਾਰ ਬਣ ਜਾਂਦੇ ਨੇ। ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਮ। ਪਰਵਾਹ ਵਾ ਤੇ ਪਰਮਾਤਮਾ ਦੇ ਨਾਮ ਦੀ। ਮਹਾਰਾਜ ਨੇ ਪੰਜਾ ਲਾਇਆ ਤੇ ਪੱਥਰ ਤੇ ਵੀ ਰਹਿਮਤ ਹੋ ਗਈ, ਉਹਦੇ ਤੇ ਵੀ ਕਿਰਪਾ ਹੋ ਗਈ। ਅੱਜ ਵੀ ਪੂਜਿਆ ਜਾਂਦਾ ਉਹ ਤੇ ਜਾ ਕੇ। ਪੱਥਰ ਪੂਜਾ ਦੀ ਮਨਾਹੀ ਆ, ਪਰ ਉਹਦੇ ਤੇ ਗੁਰੂ ਦੀ ਕਿਰਪਾ ਹੋਈ ਆ, ਨਾਨਕ ਆ ਉਹ ਪੰਜਾ ਸਾਹਿਬ ਬਣਿਆ, ਮਹਾਰਾਜ ਦਾ ਪੰਜਾ ਲੱਗਾ ਉੱਤੇ ਪੱਥਰ ਤੇ ਵੀ, ਪੱਥਰ ਵੀ ਮੋਮ ਹੋ ਗਿਆ। ਇਹ ਰਹਿਮਤ ਆ ਗੁਰੂ ਦੀ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁੜ ਕਛ ਨਾ ਵਿਚਾਰੇ। ਨਾਮ ਰਤਨ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਕਹਿ ਲਗੇ ਇੰਨੀ ਬਰਕਤ ਵੱਜ ਗਈ, ਹੁਣ ਨਾਮ ਮੇਰਾ ਜੀਵਨ ਬਣ ਗਿਆ। ਜਪ ਜਪ ਕੇ ਜੀਂਦਾ, ਜੇ ਨਹੀਂ ਬੋ ਜਪਦਾ ਤੇ ਮੌਤ ਹੁੰਦੀ ਆ। ਆਖਾਂ ਜੀਵਾਂ ਵਿਸਰੇ ਮਰ ਜਾਓ। ਨਾਮ ਰਤਨ, ਨਾਮ ਰਤਨ, ਰਤਨ ਬੜਾ ਮਹਿੰਗਾ ਏ, ਨਾਮ ਰੂਪੀ ਰਤਨ ਬੜਾ ਮਹਿੰਗਾ, ਜੇ ਗੁਰੂ ਕੋਲ ਮੰਗਿਆ ਕਰੀਏ। ਜੇ ਇਹ ਮੰਗ ਲਿਆ ਨਾ, ਕੁਝ ਵੀ ਮੰਗਣ ਦੀ ਲੋੜ ਨਹੀਂ ਪੈਣੀ, ਮੰਗਦੇ ਹੀ ਨਹੀਂ ਇਹਨੂੰ। ਨਾਮ ਰਤਨ ਸੁਣ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਹੁਣ ਤੇ ਗਲੇ ਵਿੱਚ ਪਰਮਾਤਮਾ ਦਾ ਹੀ ਨਾਮ ਆ। ਗਲੇ ਵਿੱਚ ਪਤਾ ਕਿਉਂ ਕੰਠ ਕਹਿੰਦੇ ਨੇ ਗਲਾ। ਗਲੇ 'ਚ ਹਾਰ ਪਾਇਆ ਹੁੰਦਾ ਨਾ ਕਈ ਵਾਰੀ ਬੀਬੀਆਂ, ਤੇ ਵਿਆਹ ਸ਼ਾਦੀ 'ਤੇ ਜਾਣ, ਵਿਹਾਰ ਬੜਾ ਕੀਮਤੀ ਆ, ਦੋ ਢਾਈ ਤਿੰਨ ਲੱਖ ਦਾ ਬਣਿਆ, ਤੇ ਬਾਰ-ਬਾਰ ਗਲੇ ਨੂੰ ਹੱਥ ਲਾ ਕੇ ਵੇਖੇਗੀ ਵੀ ਕਿਤੇ ਚੋਰੀ ਨਾ ਹੋ ਗਈ, ਕਿਤੇ ਨੇ ਲਾਹ ਹੀ ਨਾ ਲਿਆ ਹੋਵੇ, ਬਾਰ-ਬਾਰ ਖਿਆਲ ਰੱਖੇਗੀ। ਇਸੇ ਤਰ੍ਹਾਂ ਜ਼ਿੰਦਗੀ 'ਚ ਬੰਦਾ ਜਿੱਧਰ ਜਿੱਧਰ ਕਦਮ ਪੁੱਟਦਾ, ਬਾਰ-ਬਾਰ ਇਹ ਖਿਆਲ ਕਰਦਾ ਵੀ ਜਿੱਧਰ ਮੈਂ ਕਦਮ ਪੁੱਟਦਾ ਪਿਆ ਏ, ਇਹ ਗੁਰੂ ਅਲਾਓ ਕਰਦਾ ਏ, ਕਿਤੇ ਇਹ ਨਾ ਹੋਵੇ ਮੈਂ ਕੁਝ ਹੋਰ ਕਰਦਾ ਹੋਵਾਂ। ਹੁਣ ਅੰਮ੍ਰਿਤਧਾਰੀ ਵੀ ਪੁੱਤ ਦਾ ਵਿਆਹ, ਧੀ ਦਾ ਵਿਆਹ ਤੇ ਕਹਿੰਦੇ ਨੇ ਬਰਾਤ ਦੀ ਸੇਵਾ ਕਰਨੀ ਆ, ਉਹਨਾਂ ਨੂੰ ਵੀ ਕਹਿੰਦੇ ਬਰਾਤ ਦੀ ਸੇਵਾ ਹੋਣੀ ਚਾਹੀਦੀ ਆ, ਹੋਰ ਕੁਝ ਨਹੀਂ ਚਾਹੀਦਾ। ਤੇ ਛੱਤੀ ਪ੍ਰਕਾਰ ਦੇ ਭੋਜਨ ਨੇ, ਉਹ ਨਹੀਂ ਦਿਸਦੇ। ਸੇਵਾ ਕਾਹਦੇ ਨਾਲ ਹੁੰਦੀ ਆ? ਸ਼ਰਾਬ ਮੀਟ ਨਾਲ। ਇਹ ਹੁਣ ਗੁਰੂ ਦਾ ਰਾਹ ਥੋੜ੍ਹੀ ਆ। ਪਾਤਸ਼ਾਹ ਕਹਿਣ ਲੱਗੇ ਇਹ ਚਸਕਿਆਂ ਕਰਕੇ, ਆਪਣੀ ਪ੍ਰਭਤਾ ਕਰਕੇ ਗੁਰੂ ਨੂੰ ਭੁੱਲ ਗਿਆ, ਆਪਣੇ ਪੈਰਾਂ ਤੇ ਕੁਹਾੜਾ ਮਾਰ ਲਿਆ। ਕਬੀਰ ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਆਪਣੇ ਪੈਰਾਂ ਤੇ ਕੁਹਾੜਾ ਮਾਰ ਲਿਆ। ਪਰ ਜਿਹੜਾ ਰੱਬ ਦਾ ਪਿਆਰਾ ਨਾ, ਨਾਮ ਰਤਨ ਸੁਣ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਜਿਵੇਂ ਸੁਆਣੀ ਬਾਰ-ਬਾਰ ਆਪਣੇ ਹਾਰ ਨੂੰ ਲਾ ਕੇ ਵੇਖਦੀ ਆ, ਉਹ ਬਾਰ-ਬਾਰ ਸ਼ਬਦ, ਹੁਣ ਮਨ ਦਾ ਸੁਭਾਅ ਆ ਬੁਰੇ ਪਾਸੇ ਜਾਂਦਾ, ਉਹ ਸ਼ਬਦ ਨੂੰ ਅੱਗੇ ਕਰ ਦਿੰਦਾ ਵੀ ਨਹੀਂ ਨਹੀਂ ਗੁਰੂ ਇੱਦਾਂ ਕਹਿੰਦਾ। ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋਰੀਏ। ਲੋਕ ਜੋ ਮਰਜ਼ੀ ਕਹਿਣ, ਜੋ ਮੇਰਾ ਗੁਰੂ ਕਹਿੰਦਾ ਮੈਂ ਤੇ ਉਹ ਕਰਨਾ ਏ। ਤੇ ਗੁਰੂ ਦਾ ਆਖਾ ਜਿਹੜਾ ਕਰਦਾ, ਫਿਰ ਗੁਰੂ ਕਿਉਂ ਨਹੀਂ ਉਹਦੇ ਆਖੇ ਲੱਗੇਗਾ? ਗੁਰੂ ਨੂੰ ਆਪਣੇ ਕਲੇਜੇ ਨਾਲ ਲਾਉਂਦਾ ਏ। ਜਿਨ੍ਹਾਂ ਨੂੰ ਗੁਰੂ ਨੇ ਆਪਣੇ ਕਲੇਜੇ ਨਾਲ ਲਾ ਲਿਆ, ਉਹਨਾਂ ਦੇ ਜ਼ਿੰਦਗੀ ਦੇ ਕਾਜ ਸਵਰ ਗਏ, ਉਹਨਾਂ ਦਾ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਦੋ ਮਿੰਟ ਗੁਰਮਤਿ ਦਾ ਜਾਪ, ਫਿਰ ਗੁਰੂ ਦੀ ਅਸੀਸ ਸਮਾਪਤੀ ਆ ਜੀ। ਸਾਰੇ ਕਿਰਪਾ ਕਰੋ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ। ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ। ਵਾਹਿਗੁਰੂ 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 ਵਾਹਿਗੁਰੂ। ਸੁਖ ਹੋਵੇ, ਨਾਮ ਚਿਤਾਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।